ਚੰਗੇ ਰਾਈਟਰ ਹੈ ਨਾ, ਜਿਹੜੇ ਮਸ਼ਹੂਰ ਨੇ, ਮਸ਼ਹੂਰ ਹੀ ਉਹ ਤਾਂ ਨੇ ਕਿਉਂਕਿ ਉਹ ਚੰਗੇ ਨੇ। ਸਾਨੂੰ ਉਹਨਾਂ ਦੀ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਕਿਉਂਕਿ ਚੰਗੇ ਰਾਈਟਰ ਸਾਨੂੰ ਪਤਾ ਨਾ, ਉਹ ਬੱਚੇ ਉਹਨਾਂ ਨੂੰ ਨਹੀਂ ਪਤਾ, ਹੋ ਸਕਦਾ ਕਾਮਿਕਸ ਹੀ ਪੜ੍ਹ ਲੈਣ, ਪਰ ਜੇ ਚੰਗੇ ਰਾਈਟਰਾਂ ਦੀ ਕਿਤਾਬਾਂ ਪੜ੍ਹਨਗੇ ਉਹਨਾਂ ਨੂੰ ਇੰਟਰਸਟ ਲੱਗੂਗਾ ਤੇ ਉਹ ਜਿਹੜੇ ਲੀਡਰਾਂ ਦੇ ਲੋਲੀਪੌਪ ਮਿਲਦੇ ਨੇ ਅਠਾਰਾਂ ਉੱਨੀ ਸਾਲਾਂ ਦੀ ਉਮਰ 'ਚ ਜਾ ਕੇ, ਜਿਹੜੇ ਉਹਨਾਂ ਨੂੰ ਕਾਹੇ ਜੋਗਾ ਨਹੀਂ ਰਹਿਣ ਦਿੰਦੇ, ਉਹ ਤੋਂ ਬਚ ਜਾਣਗੇ। ਮੋਬਾਈਲ ਤੁਹਾਡੇ ਹੱਥ 'ਚ, ਉਹ ਛੱਡ ਦਿਓ ਮੋਬਾਈਲ। ਉਹ ਕਿਉਂ ਛੱਡ ਦਿਓ ਯਾਰ? ਸਾਡੇ ਨਾਨਕ ਦਾ ਕੰਸੈਪਟ ਆ, ਸਾਡੇ ਬਾਬੇ ਨਾਨਕ ਦਾ ਕੰਸੈਪਟ ਆ, ਜਿਹੜੀ ਚੀਜ਼ ਆ ਉਹਨੂੰ ਸ਼ੁਕਰ ਤੇ ਕਰੋ। ਅਸੀਂ ਚਾਹ ਪੀਣ ਲੱਗੇ ਕਹਿੰਦੇ ਆ ਓਏ ਹੋਏ ਹੋਏ ਇਹ 'ਚ ਕਫੀਨ ਬੜੀ, ਅਸੀਂ ਰੋਟੀ ਖਾਣ ਲੱਗੇ ਕਹਿੰਦੇ ਆ ਇਹ 'ਚ ਗਲੂਕੋਜ਼ ਬੜਾ, ਅਸੀਂ ਚੌਲ ਖਾਣ ਲੱਗੇ ਕਹਿੰਦੇ ਆ ਕਿ ਵਾਈ ਬੜੀ ਆ। ਉਹ ਕਿਸੇ ਚੀਜ਼ ਦਾ ਸ਼ੁਕਰ ਤੇ ਕਰੋ। ਕਿਤਾਬਾਂ ਤੁਹਾਨੂੰ ਸ਼ੁਕਰ ਕਰਨਾ ਸਿਖਾਉਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines, ਮੈਂ ਹਾਂ ਤੁਹਾਡੇ ਨਾਲ ਵਸੁਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੀ ਯੂਟੀ ਮਾਰਕੀਟ ਵਿੱਚ, ਜਿੱਥੇ ਕਿ ਇੱਕ ਫ੍ਰੀ ਦਾ ਗਿਆਨ ਦਾ ਲੰਗਰ ਲਗਾਇਆ ਗਿਆ ਹੈ। ਕਿਉਂਕਿ ਗੱਲ ਕੀਤੀ ਜਾਵੇ, ਇੱਥੇ ਲੋਕੀ ਖਾਣ ਪੀਣ ਤਾਂ ਜ਼ਰੂਰ ਆਉਂਦੇ ਨੇ, ਪਰ ਇੱਥੇ ਕੁਝ ਚੀਜ਼ ਫ੍ਰੀ ਨਹੀਂ ਮਿਲਦੀ, ਪਰ ਇੱਥੇ ਮਿਲ ਰਿਹਾ ਫ੍ਰੀ ਗਿਆਨ। ਜੀ ਹਾਂ, ਇੱਥੇ ਇੱਕ ਕਿਸੇ ਵਿਅਕਤੀ ਵੱਲੋਂ ਜਿਹੜਾ ਹੈ ਕਿ ਫ੍ਰੀ ਲਾਇਬ੍ਰੇਰੀ ਸ਼ੁਰੂ ਕੀਤੀ ਗਈ ਹੈ, ਜਿੱਥੇ ਤੁਸੀਂ ਆ ਕੇ ਆਰਾਮ ਨਾਲ ਬੈਠ ਕੇ ਤੁਸੀਂ ਇੱਥੇ ਆ ਕੇ ਕਿਤਾਬਾਂ ਦੇ ਵਿੱਚੋਂ ਗਿਆਨ ਲੈ ਸਕਦੇ ਹੋ, ਕਿਉਂਕਿ ਅਕਸਰ ਕਹਿੰਦੇ ਨੇ ਗਿਆਨ ਕਿਤੇ ਨਾ ਕਿਤੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਕਰਦਾ ਹੈ। ਤੁਹਾਨੂੰ ਮੈਂ ਪਹਿਲਾਂ ਦਿਖਾ ਦਿੰਦਾ ਕਿ ਇਹ ਜਿਹੜੀ ਲਾਇਬ੍ਰੇਰੀ ਹੈ, ਇਹ ਜਿਨ੍ਹਾਂ ਵੱਲੋਂ ਲਗਾਈ ਗਈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਤੁਸੀਂ ਦੇਖ ਸਕਦੇ ਹੋ ਇਹ ਫ੍ਰੀ ਲਾਇਬ੍ਰੇਰੀ ਹੈ ਜਿਹੜੀ ਇੱਥੇ ਲੱਗੀ ਹੋਈ ਹੈ ਤੇ ਇਹਦੇ ਵਿੱਚ ਕਿਤਾਬਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਕਿਤਾਬ ਇੱਥੇ ਤੁਹਾਨੂੰ ਵੇਖਣ ਨੂੰ ਮਿਲੇਗੀ। ਹਰ ਇੱਕ ਵੱਖ ਤਰ੍ਹਾਂ ਦੀ ਭਾਸ਼ਾ ਦੀ ਗੱਲ ਕਰੀਏ, ਵੱਖ-ਵੱਖ ਪ੍ਰਕਾਰ ਦੀਆਂ ਕਿਤਾਬਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਜਿਨ੍ਹਾਂ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਗਿਆ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਹਾਂ, ਜਾਣਦੇ ਹਾਂ ਆਖਿਰ ਕਿਸ ਤਰ੍ਹਾਂ ਇਹ ਇੱਕ ਫ੍ਰੀ ਲਾਇਬ੍ਰੇਰੀ ਦਾ ਕਨਸੈਪਟ ਦਿਮਾਗ ਦੇ ਵਿੱਚ ਆਇਆ। ਬਕਾਇਦਾ ਤੁਹਾਨੂੰ ਇੱਥੇ ਦਿਖਾ ਵੀ ਦਿੰਦਾ, ਇੱਥੇ ਲਿਖਿਆ ਵੀ ਹੋਇਆ ਫ੍ਰੀ ਲਾਇਬ੍ਰੇਰੀ। ਫ੍ਰੀ ਲਾਇਬ੍ਰੇਰੀ ਦਾ ਮਤਲਬ ਹੈ ਕਿ ਇੱਥੇ ਕਿਤਾਬ ਪਈ ਹੈ, ਤੁਸੀਂ ਆ ਕੇ ਇੱਥੇ ਬੈਠ ਕੇ ਕਿਤਾਬ ਪੜ੍ਹ ਸਕਦੇ ਹੋ। ਤੇ ਜਿਨ੍ਹਾਂ ਵਿਅਕਤੀ ਵੱਲੋਂ ਸ਼ੁਰੂ ਕੀਤਾ ਗਿਆ, ਸਾਡੇ ਨਾਲ ਮੌਜੂਦ ਨੇ, ਪਹਿਲਾਂ ਤਾਂ ਗੱਲਬਾਤ ਕਰ ਲੈਂਦੇ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਭਾਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਮੇਰਾ ਨਾਮ ਗੋਪੀ ਸਿੰਘ। ਆਓ ਸਵਾਲ।
ਤੇ ਤੇ ਭਾਜੀ ਕੀ ਮਤਲਬ ਕਿ ਵੇਖ ਰਿਹਾ ਫ੍ਰੀ ਤੁਸੀਂ ਲਾਇਬ੍ਰੇਰੀ ਲਗਾਇਆ, ਕਿਸ ਤਰ੍ਹਾਂ ਕਨਸੈਪਟ ਆਇਆ ਮਾਈਂਡ ਦੇ ਵਿੱਚ ਲਗਾਉਣ ਦਾ, ਮੈਂ ਫ੍ਰੀ ਲਾਇਬ੍ਰੇਰੀ ਸ਼ੁਰੂ?
ਕਈ ਸਵਾਲ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਜਵਾਬ ਅਸੀਂ ਲੱਭਦੇ ਹਾਂ, ਉਮਰ ਵੀ ਕੱਢ ਦਿੰਦੇ ਹਾਂ, ਨਹੀਂ ਲੱਭਦੇ, ਪਰ ਅਚਾਨਕ ਜੇ ਕਿਤੇ ਕਿਤਾਬ 'ਚ ਲਿਖਿਆ ਮਿਲ ਜਾਂਦਾ ਤੇ ਬੰਦਿਆਂ ਦਾ ਧਿਆਨ ਫਿਰ ਪਿਆਰ ਉਹਨਾਂ ਪੈ ਹੀ ਜਾਂਦਾ। ਗੱਲ ਇਹ ਹੈ ਕਿ ਸਾਡੇ ਇਹਨਾਂ ਦੇਸ਼ ਦੇ ਵਿੱਚ ਧਰਮ ਦੇ ਬੜੇ ਮੁੱਦੇ ਨੇ, ਰਾਜਨੀਤੀ ਦੇ ਬੜੇ ਮੁੱਦੇ ਨੇ। ਤੁਸੀਂ ਰੋਣ ਡਏ ਜੇ ਤੁਹਾਨੂੰ ਰੋਟੀ ਨਹੀਂ ਮਿਲਣ ਡਈ, ਤੁਸੀਂ ਆਪਣੇ ਜਿਹੜੇ ਆਕਾ ਨੇ, ਸਾਡੇ ਪੋਲੀਟੀਕਲ ਨੇਤਾ ਨੇ, ਉਹਨਾਂ ਕੋਲ ਜਾਂਦੇ ਜੇ ਜੀ ਸਾਨੂੰ ਰੋਟੀ ਨਹੀਂ ਮਿਲਣ ਡਈ, ਉਹ ਪਹਿਲਾਂ ਪੁੱਛਦੇ ਕਿਹਨੂੰ ਵੋਟ ਪਾਈ, ਹੈ ਨਾ। ਉਹ ਇੱਕ ਵਾਰ ਆਪਾਂ ਜਿਤਾ ਤਾ, ਅਗਲੀ ਵਾਰੀ ਚਾਰ ਸਾਲ ਉਹਨੂੰ ਭੁੱਲ ਜਾਣਾ, ਪੰਜਵੇਂ ਸਾਲ ਫੇਰ ਆਉਣਾ, ਲਾਸਟ ਸਾਲ ਫੇਰ ਉਹਨਾਂ ਨੇ ਸਾਨੂੰ ਨਵੇਂ ਨਵੀਆਂ ਚੀਜ਼ਾਂ ਦੱਸਣੀਆਂ, ਨਵੀਆਂ ਚੀਜ਼ਾਂ ਦੇ ਸਾਨੂੰ ਲੋਲੀਪੌਪ ਦੇਣੇ ਆ। ਪਰ ਇਹ ਕਿ ਉਹਨਾਂ ਲੋਲੀਪੌਪਾਂ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ, ਉਹਦੇ ਵਾਸਤੇ ਜਿਹੜੇ ਸਾਨੂੰ ਚੰਗੇ ਰਾਈਟਰ ਹੈ ਨਾ, ਜਿਹੜੇ ਮਸ਼ਹੂਰ ਨੇ, ਮਸ਼ਹੂਰ ਹੀ ਉਹ ਤਾਂ ਨੇ ਕਿਉਂਕਿ ਉਹ ਚੰਗੇ ਨੇ, ਸਾਨੂੰ ਉਹਨਾਂ ਦੀ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਜਿਹੜਾ ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਯੂਥ ਨੂੰ ਜਵਾਨੀ ਚੜ੍ਹਦੀ ਹੈ ਨਾ, ਜਦੋਂ ਸਕੂਲਿੰਗ ਖਤਮ ਕਰਕੇ ਤੇ ਸ਼ਹਿਰ 'ਚ ਨਵੀਂ ਨਵੀਂ ਆਜ਼ਾਦੀ ਮਾਣਦਾ ਨਾ, ਮੋਸਟਲੀ ਮੇਰੇ ਵਰਗੇ ਪਾਗਲ ਹੋ ਜਾਂਦੇ ਨੇ ਨਵੀਂ ਆਜ਼ਾਦੀ ਵੇਖ ਕੇ। ਉਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਜਿਹੜੇ ਪੋਲੀਟੀਕਲ ਬੰਦੇ ਨੇ, ਜੇ ਸਾਡੇ ਤੇ ਪਿਆਰ ਨਾਲ ਹੱਥ ਰੱਖ ਦਿੰਦੇ ਨੇ ਜਾਂ ਬੱਲੇ ਜਵਾਨਾ ਕਹਿ ਦਿੰਦੇ ਆ, ਤੇ ਸਾਨੂੰ ਐਂ ਲੱਗਦਾ ਕਿ ਉਹ ਸਾਡੇ ਤੇ ਜਾਨ ਵੀ ਨਿਛਾਵਰ ਕਰਨਗੇ, ਜਦ ਕਿ ਸਾਨੂੰ ਪਲੋਸਦੇ ਨੇ। ਜਿਵੇਂ ਦੀਪ ਸਿੱਧੂ ਕਹਿੰਦਾ ਨਹੀਂ, ਭੇਡਾਂ ਨੂੰ ਮੁੰਨਿਆ ਜਾਂਦਾ ਕਿ ਜੋ ਮੁੰਨੀਆਂ ਨਹੀਂ ਜਾਂਦੀਆਂ, ਪਤਾ ਨਹੀਂ ਕੀ ਉਹਨਾਂ ਨੇ ਸ਼ਬਦ ਬਹੁਤ ਸੋਹਣਾ ਬੋਲਿਆ ਸੀ ਦੀਪ ਸਿੱਧੂ ਨੇ, ਕਿ ਸਾਨੂੰ ਭੇਡਾਂ ਵਾਂਗੂ ਟਰੀਟ ਕਰਦੇ ਆ। ਪਰ ਜੇ ਅਸੀਂ ਚੰਗੇ ਰਾਈਟਰਾਂ ਦੀ ਕਿਤਾਬਾਂ ਪੜ੍ਹਾਂਗੇ, ਸਾਨੂੰ ਪਤਾ ਆ ਜਿਹੜੇ ਇਹਨਾਂ ਲੀਡਰਾਂ ਦੇ ਲਾਰੇ ਆ, ਕਿਸੇ ਵੀ ਲੀਡਰ, ਕਿਸੇ ਵੀ ਦੇਸ਼ ਦੇ, ਮੈਂ ਇੰਡੀਆ ਦਾ ਨਹੀਂ ਕਹਿੰਦਾ, ਇਹਨਾਂ ਦੇ ਲਾਰੇ ਸ਼ੁਰੂ ਤੋਂ ਇੱਕੋ ਹੀ ਰਹੇ ਆ। ਪਰ ਸਾਨੂੰ ਜਵਾਨਾਂ ਨੂੰ ਐਂ ਲੱਗਦਾ ਕਿ ਨਹੀਂ, ਇਹ ਲਾਰਾ ਨਵਾਂ ਆ, ਅਸੀਂ ਕੁਛ ਕਰ ਲਾਂਗੇ ਇਸ ਲੀਡਰ ਦੇ ਪਿੱਛੇ ਲੱਗ ਕੇ ਨਾ। ਪਰ ਜੇ ਕਿਤਾਬਾਂ ਪੜ੍ਹਦੇ ਹਾਂ ਤੇ ਕਿਤਾਬਾਂ ਦਾ ਹਿਸਟਰੀ ਆ, ਜਦੋਂ ਦਾ ਲੋਕਤੰਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡੈਮੋਕ੍ਰੇਸੀ ਆ, ਜਦੋਂ ਦੀ ਵੀ ਸ਼ੁਰੂ ਹੋਈ ਆ, ਲੋਲੀਪੌਪ ਹੀ ਦਿੰਦੀ ਹਨਾ। ਤੁਸੀਂ ਮੰਨ ਲਓ ਅੱਜ ਕੱਲ੍ਹ ਬੜਾ ਰੌਲਾ ਪੈਣ ਡਿਆ ਕਿ ਮੋਬਾਈਲ ਤੁਹਾਡੇ ਹੱਥ 'ਚ, ਉਹ ਛੱਡ ਦਿਓ ਮੋਬਾਈਲ। ਉਹ ਕਿਉਂ ਛੱਡ ਦਿਓ ਯਾਰ? ਸਾਡੇ ਨਾਨਕ ਦਾ ਕੰਸੈਪਟ ਆ, ਸਾਡੇ ਬਾਬੇ ਨਾਨਕ ਦਾ ਕੰਸੈਪਟ ਆ, ਜਿਹੜੀ ਚੀਜ਼ ਆ ਉਹਨੂੰ ਸ਼ੁਕਰ ਤੇ ਕਰੋ। ਅਸੀਂ ਚਾਹ ਪੀਣ ਲੱਗੇ ਕਹਿੰਦੇ ਆ, ਓਏ ਹੋਏ ਹੋਏ, ਇਹ 'ਚ ਕਫੀਨ ਬੜੀ। ਅਸੀਂ ਰੋਟੀ ਖਾਣ ਲੱਗੇ ਕਹਿੰਦੇ ਆ, ਇਹ 'ਚ ਗਲੂਕੋਜ਼ ਬੜਾ। ਅਸੀਂ ਚੌਲ ਖਾਣ ਲੱਗੇ ਕਹਿੰਦੇ ਆ ਕਿ ਵਾਈ ਬੜੀ ਆ। ਉਹ ਕਿਸੇ ਚੀਜ਼ ਦਾ ਸ਼ੁਕਰ ਤੇ ਕਰੋ। ਕਿਤਾਬਾਂ ਤੁਹਾਨੂੰ ਸ਼ੁਕਰ ਕਰਨਾ ਸਿਖਾਉਂਦੀਆਂ ਨੇ। ਜਿਹੜੀ ਤੁਹਾਡੇ ਹੱਥ 'ਚ ਚੀਜ਼ ਆ ਨਾ, ਤੁਸੀਂ ਉਹਨੂੰ ਸ਼ੁਕਰ ਕਰੋ। ਜਾਂ ਸ਼ੁਕਰ ਕਰਕੇ ਤੁਸੀਂ ਜ਼ਹਿਰ ਵੀ ਖਾ ਲਓਗੇ ਤਾਂ ਤੁਹਾਨੂੰ ਜ਼ਹਿਰ ਵੀ ਘਿਓ ਵਾਂਗੂ ਲੱਗੂਗਾ। ਪਰ ਤੁਸੀਂ ਚੀਜ਼ ਹੱਥ 'ਚ ਫੜ ਕੇ ਕਹਿੰਦੇ ਓਏ ਹੋਏ ਹੋਏ। ਇਹੀ ਚੀਜ਼ਾਂ, ਇਹੀ ਲੋਲੀਪੌਪ ਇਹਨਾਂ ਕਿਤਾਬਾਂ 'ਚ ਪਹਿਲਾਂ ਹੀ ਦੱਸੇ। ਜੇ ਆਪਾਂ ਮੰਨ ਲਓ ਸਾਡੇ ਧੀ ਪੁੱਤ ਆ ਸੱਤਾਂ ਅੱਠਾਂ ਸਾਲਾਂ ਦੇ, ਦਸਾਂ ਸਾਲਾਂ ਦੇ, ਸਮਝਦੇ ਆ, ਉਹਨਾਂ ਨੂੰ ਬੁੱਕਸ ਦੇ ਨਾਲ ਜੋੜਦੇ ਆ ਨਾ ਚੰਗੇ ਰਾਈਟਰਾਂ ਦੀਆਂ, ਕਿਉਂਕਿ ਚੰਗੇ ਰਾਈਟਰ ਸਾਨੂੰ ਪਤਾ ਨਾ, ਉਹ ਬੱਚੇ ਉਹਨਾਂ ਨੂੰ ਨਹੀਂ ਪਤਾ, ਹੋ ਸਕਦਾ ਕਾਮਿਕਸ ਹੀ ਪੜ੍ਹ ਲੈਣ। ਪਰ ਜੇ ਚੰਗੇ ਰਾਈਟਰਾਂ ਦੀ ਕਿਤਾਬਾਂ ਪੜ੍ਹਨਗੇ, ਉਹਨਾਂ ਨੂੰ ਇੰਟਰਸਟ ਲੱਗੂਗਾ ਤੇ ਉਹ ਜਿਹੜੇ ਲੀਡਰਾਂ ਦੇ ਲੋਲੀਪੌਪ ਮਿਲਦੇ ਨੇ ਅਠਾਰਾਂ ਉੱਨੀ ਸਾਲਾਂ ਦੀ ਉਮਰ 'ਚ ਜਾ ਕੇ, ਜਿਹੜੇ ਉਹਨਾਂ ਨੂੰ ਕਾਹੇ ਜੋਗਾ ਨਹੀਂ ਰਹਿਣ ਦਿੰਦੇ, ਉਹ ਤੋਂ ਬਚ ਜਾਣਗੇ। ਮੈਂ ਚੰਡੀਗੜ੍ਹ ਵੀ ਰਿਹਾ, ਦਸ ਸਾਲ ਰਿਹਾ। ਗੋਲਡੀ ਆ ਧੂਰੀ ਤੋਂ ਐਮ ਐਲ ਏ ਉਦੋਂ ਪ੍ਰਧਾਨ ਬਣਿਆ ਸੀਗਾ ਤੇ ਬੜਾ ਸਤਿਕਾਰਤ ਵੀਰ ਆ ਆਪਣਾ, ਬਹੁਤ ਨਾਈਸ ਆ ਉਹ। ਅਸੀਂ ਉਦੋਂ ਤੋਂ, ਉਹ ਤੋਂ ਪਹਿਲਾਂ ਦੇ ਵੀ ਇਹੀ ਵੇਖਦੇ ਆ ਕਿ ਲੋਲੀਪੌਪ ਲੀਡਰਾਂ ਦੇ, ਉਹ ਇੱਕ ਕੋਈ ਆਪਣੀ ਗੱਲ ਕਹਿ ਕੇ, ਮੰਨ ਲਓ ਇੱਥੇ ਕਿਤੇ ਲੜਾਈ ਹੋ ਗਈ ਹੈ ਨਾ, ਮੰਨ ਲਓ ਦੋ ਮੁੰਡਿਆਂ ਦੀ ਲੜਾਈ ਹੋ ਗਈ ਦੋਵਾਂ ਪਾਰਟੀ, ਉਹ ਫੈਸਲੇ ਵੀ ਹੋਣ ਡਏ ਨੇ, ਪਰ ਜਿਹੜੇ ਪੋਲੀਟੀਕਲ ਬੰਦੇ ਆ, ਇਹਨਾਂ ਨੇ ਫੈਸਲੇ ਨਹੀਂ ਹੋਣ ਦੇਣੇ। ਇੱਕ ਨੂੰ ਪੰਪ ਮਾਰ ਦੇਣਾ, ਤੂੰ ਚੜ੍ਹ ਜਾ, ਇੱਕ ਨੂੰ ਮਾਰ। ਸੋ ਕਿਤਾਬਾਂ ਟੋਟਲ ਮਿਲਾ ਕੇ ਵੇਖੋ, ਪਹਿਲੀ ਗੱਲ ਹੈ ਕਿ ਸਾਡੀ ਜਿਹੜੀ ਗੁਰਬਾਣੀ ਉੱਤਮ ਆ, ਪਰ ਗੁਰਬਾਣੀ ਦੇ ਵਾਸਤੇ ਸਾਨੂੰ ਵੇਖੋ, ਮੇਰਾ ਜੋ ਕੰਸੈਪਟ ਆ, ਮੈਨੂੰ ਜੋ ਸਮਝਾਇਆ ਗਿਆ, ਉਹ ਤੇਰੇ ਹੱਥ ਜੂਠੇ ਆ, ਤੂੰ ਗੁਟਕੇ ਸਾਹਿਬ ਨੂੰ ਹੱਥ ਨਹੀਂ ਲਾਉਣਾ ਜੀ, ਉਹ ਪਵਿੱਤਰ ਆ, ਆਪਾਂ ਗੱਲ ਹੀ ਨਹੀਂ ਕਰਦੇ।